ਸਪੈਸ਼ਲੀ ਬੋਲਦੀ ਹੋ ਅੱਜ ਦੀ ਕੀ ਮੀਟਿੰਗ?
ਹਾਂਜੀ।
ਸਰ, ਐਗਜ਼ੀਬਿਸ਼ਨ ਲੱਗਣ ਜਾ ਰਹੀ ਹੈ, ਸੋ ਅ, ਤੁਹਾਡਾ ਨਾਮ ਕੀ ਹੈ, ਕਿਹੜੀ ਐਸੋਸੀਏਸ਼ਨ ਵੱਲੋਂ ਲਾਈ ਜਾ ਰਹੀ ਐਗਜ਼ੀਬਿਸ਼ਨ ਤੇ ਕੀ ਕੁਝ ਖਾਸ ਰਹੇਗਾ, ਉਹਦੇ ਬਾਰੇ ਦੱਸੋ।
ਮੇਰਾ ਨਾਮ ਕਪਿਲ ਜੋਸ਼ੀ ਹੈ ਜੀ। F G M A Fashion Garments Manufacture Association ਸਾਡਾ ਬ੍ਰਾਂਡ ਹੈ, ਜਿਸ ਦੇ ਵਿੱਚ ਸਾਡੇ ਚੇਅਰਮੈਨ ਸ਼੍ਰੀ ਤਰੁਣ ਜੈਨ ਬਾਵਾ ਜੀ, ਪ੍ਰਧਾਨ ਭਜਨ ਕਪੂਰ ਜੀ, ਫਾਈਨੈਂਸ ਸੈਕਟਰੀ ਪੁਨੀਤ ਅਰੋੜਾ ਜੀ, ਸਾਡੇ ਚੀਫ ਐਡਵਾਈਜ਼ਰ ਰਿਸ਼ਭ ਜੈਨ ਜੀ, ਸੈਕਟਰੀ ਸੁਨੀਲ ਸਰੀਨ ਜੀ ਔਰ ਸਾਡੇ ਚੀਫ ਮੈਂਟਰ, ਸਾਡੇ ਜਿਹੜੇ ਹੈਗੇ ਨੇ ਸਾਡੇ ਐਡਵਾਈਜ਼ਰ ਵਿਨੇ ਜੈਨ ਜੀ, ਸਾਡੇ ਸਾਰੇ ਸਾਥੀ ਟੀਮ ਹੈ। ਔਰ ਅੱਜ ਇਹ ਸਾਡੀ ਤੀਸਰੀ ਐਗਜ਼ੀਬਿਸ਼ਨ ਜੋ ਗਿਆਰਾਂ, ਬਾਰਾਂ, ਤੇਰਾਂ ਅਗਸਤ ਨੂੰ ਰੈਡੀਸਨ ਬਲੂ ਦੇ ਵਿੱਚ ਲੱਗਣ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਸਾਡੀ ਇਹ ਤੀਸਰੀ ਮੀਟਿੰਗ ਐਗਜ਼ੀਬਿਟਰਾਂ ਦੇ ਨਾਲ ਹੋਈ ਹੈ। ਉਸ ਦੇ ਵਿੱਚ ਅਸੀਂ ਸਾਰੇ ਐਗਜ਼ੀਬਿਟਰਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਜਿਹੜੀ ਤਿਆਰੀ ਨਾਲ ਰਿਲੇਟਡ ਜੋ ਵੀ ਗੱਲਬਾਤ ਸੀ, ਉਹ ਡਿਟੇਲ 'ਚ ਡਿਸਕਸ ਕੀਤੀ ਹੈ। ਔਰ ਨਾਲ ਨਾਲ ਪੈਨ ਇੰਡੀਆ ਦੇ ਵਿੱਚ ਅਸੀਂ ਇਨਵੀਟੇਸ਼ਨ ਵੀ ਭੇਜ ਰਹੇ ਹਾਂ, ਜਿਸ ਦੇ ਵਿੱਚ ਅਸੀਂ ਗੱਦੀ ਵਾਲੇ ਸਾਰੇ ਹੋਲਸੇਲਰ, ਸਾਰੇ ਹੀ ਕਸਟਮਰ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਆਪਣੇ ਸਾਰੇ ਕਸਟਮਰ ਨੂੰ ਇਹ ਵੀ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ ਕਿ ਲੇਟੈਸਟ ਟੈਕਨੋਲੋਜੀ ਦੇ ਲੇਟੈਸਟ ਬ੍ਰਾਂਡਡ ਸਾਰੇ ਹੀ ਪ੍ਰੋਡਕਟ ਤੁਹਾਨੂੰ ਇੱਕੋ ਛੱਤ ਦੇ ਵਿੱਚ ਮਿਲਣਗੇ, ਜਿਹੜੇ ਸ਼ਹਿਰ ਦੇ ਵਿੱਚ ਲੇਟੈਸਟ ਕੰਪਨੀਜ਼ ਦੁਆਰਾ, ਫੈਕਟਰੀਜ਼ ਦੁਆਰਾ ਬਣਾਏ ਜਾ ਰਹੇ ਨੇ।
ਜੀ ਸਰ, ਕਿਹੜੇ ਕਿਹੜੇ ਬ੍ਰਾਂਡ ਆ ਰਹੇ ਨੇ, ਕਿੰਨੀਆਂ ਕੰਪਨੀਆਂ ਨਾਲ ਟਾਈ ਅਪ ਹੋਇਆ, ਹੁਣ ਤੱਕ ਕੁਝ ਪਤਾ ਲੱਗ ਸਕਿਆ?
ਤੇ ਓਵਰਆਲ ਇੱਕ ਸੌ ਵੀਹ ਸਾਡੀ ਐਗਜ਼ੀਬਿਸ਼ਨ 'ਚ ਐਗਜ਼ੀਬਿਟਰ ਆ ਚੁੱਕੇ ਨੇ ਔਰ ਪੰਦਰਾਂ ਤੋਂ ਲੈ ਕੇ ਵੀਹ ਐਗਜ਼ੀਬਿਟਰ ਸਾਨੂੰ ਹੋਰ ਵੇਟਿੰਗ ਦੇ ਵਿੱਚ ਨੇ, ਜਿਸ ਦੀ ਅਸੀਂ ਪਲੈਨਿੰਗ ਕਰ ਰਹੇ ਨੇ। ਸਾਡੇ ਪੁਨੀਤ ਅਰੋੜਾ ਜੀ ਬਹੁਤ ਇਸ ਚੀਜ਼ ਨੂੰ ਅੱਛੇ ਤਰੀਕੇ ਨਾਲ ਐਗਜ਼ੀਕਿਊਟ ਕਰ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਪੈਨ ਇੰਡੀਆ ਦੇ ਵਿੱਚ, ਪੂਰੇ ਇੰਡੀਆ 'ਚ ਅਸੀਂ ਪੰਜ ਹਜ਼ਾਰ ਪਲੱਸ ਕਸਟਮਰ ਨੂੰ ਆਪਣੀ ਇਸ ਐਗਜ਼ੀਬਿਸ਼ਨ ਦੇ ਵਿੱਚ ਫੁੱਟਫਾਲ 'ਚ ਅਟਰੈਕਟ ਕਰਨ ਦੇ ਲਈ ਕਾਮਯਾਬ ਹੋਵਾਂਗੇ, ਕਿਉਂਕਿ ਲਾਸਟ ਟੂ ਐਗਜ਼ੀਬਿਸ਼ਨਸ ਦੇ ਵਿੱਚ ਸਾਡਾ ਸਕੋਰ ਤਿੰਨ ਹਜ਼ਾਰ ਪਲੱਸ ਰਿਹਾ ਸੀ। ਉਸ ਨੂੰ ਅਸੀਂ ਹੋਰ ਇੰਪਰੂਵ ਕਰਨ ਦੇ ਲਈ ਉਸ ਨੂੰ ਪੰਜ ਹਜ਼ਾਰ ਤੋਂ ਪਲੱਸ ਕਿਸ ਤਰ੍ਹਾਂ ਕਰਨਾ ਹੈ, ਇਸ ਲਈ ਪੂਰੀ ਟੀਮ ਲੱਗੀ ਹੋਈ ਹੈ। ਜਿਸ ਤਰ੍ਹਾਂ ਸਾਡੀ ਟੈਕਸੀਆਂ ਦਾ ਇੰਤਜ਼ਾਮ, ਫੂਡ ਦਾ ਇੰਤਜ਼ਾਮ, ਕਸਟਮਰ ਦੇ ਲਈ ਸਾਰੀ ਮੈਨੇਜਮੈਂਟ ਦੇ ਇੰਤਜ਼ਾਮ ਦੇ ਲਈ ਪੂਰੀਆਂ ਟੀਮਾਂ ਲੱਗੀਆਂ। ਸਾਡੀ ਕਾਲਿੰਗ ਹੋ ਰਹੀ ਹੈ ਅ, ਸਾਰੇ ਐਗਜ਼ੀਬਿਟਰ ਨੂੰ, ਗ੍ਰਾਹਕ ਨੂੰ, ਤਾਂ ਜੋ ਇੱਕ ਇਵੈਂਟ ਨੂੰ ਅਸੀਂ ਲੁਧਿਆਣਾ ਦਾ ਇੱਕ ਪ੍ਰਾਈਮ ਇਵੈਂਟ ਬਣਾ ਦਈਏ। ਕਸਟਮਰ ਕੱਲ੍ਹ ਨੂੰ ਸ਼ਹਿਰਾਂ 'ਚ ਬਾਕੀ ਬੈਠੇ ਵੀ ਇਹ ਸੋਚੇ ਕਿ ਯਾਰ, ਗਿਆਰਾਂ ਬਾਰਾਂ ਤਰੀਕ ਨੂੰ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ, ਅਸੀਂ ਉਹਦੇ ਵਿੱਚ ਜ਼ਰੂਰ ਜਾਣਾ ਹੈ, ਤਾਂ ਜੋ ਹਰ ਤਰ੍ਹਾਂ ਦੇ ਬ੍ਰਾਂਡ ਸਾਨੂੰ ਉੱਥੇ ਦੇਖਣ ਨੂੰ ਮਿਲ ਸਕਣ।
ਸਰ, ਲੱਗਦਾ ਵੀ ਜਿਸ ਤਰ੍ਹਾਂ ਬੰਗਲਾਦੇਸ਼ ਤੇ ਚਾਈਨਾ ਅ, ਤੇ ਖਾਸ ਕਰਕੇ ਨੇੜੇ ਤੇੜੇ ਦੇ ਜਿਹੜੇ ਮੁਲਕ ਹੈਗੇ ਆ, ਉਹ ਡੋਮੀਨੇਟ ਹੋ ਰਿਹਾ ਹੋਜ਼ਰੀ ਇੰਡਸਟਰੀ ਦੇ ਵਿੱਚ। ਸੋ ਅਜਿਹੇ ਦੇ ਵਿੱਚ ਅਜਿਹੀਆਂ ਐਗਜ਼ੀਬਿਸ਼ਨਾਂ ਬੜੀ ਜ਼ਰੂਰੀ ਹੈ, ਕਿਉਂਕਿ ਸਾਡੇ ਜੇਕਰ ਹੋਜ਼ਰੀ ਨੂੰ ਹੋਰ ਆਪਾਂ ਹੋਰ ਉਤਸ਼ਾਹਿਤ ਕਰਨਾ ਤੇ ਜ਼ਰੂਰੀ ਹੈ।
ਦੇਖੋ, ਇਸ ਤਰ੍ਹਾਂ ਵਾ, ਹਰ ਇਨਸਾਨ ਨੂੰ ਜੋ ਮੈਂ ਆਪਣੀ ਜ਼ਿੰਦਗੀ ਦਾ ਫਲਸਫਾ ਬਣਾਇਆ ਹੋਇਆ ਵਾ, ਉਮੀਦ ਤੇ ਦੁਨੀਆ ਟਿਕੀ ਔਰ ਯਤਨ ਕਰਨਾ ਕਰਮ ਸਾਡਾ ਕੰਮ ਹੈ। ਅਸੀਂ ਇਸ ਦੁਨੀਆ 'ਚ ਕਰਮ ਕਰਨ ਆਏ ਆ। ਆਪਾਂ ਜੇ ਇਸ ਚੀਜ਼ ਨੂੰ ਠੀਕ ਹੈ, ਅਸੀਂ ਮੰਨਦੇ ਗੌਰਮੈਂਟ ਦੀ ਪਾਲਿਸੀਆਂ, ਉਹਨਾਂ ਦੀ ਆਪਣੀ ਮਜਬੂਰੀਆਂ ਵਾ, ਚਾਈਨਾ ਦੀਆਂ, ਬੰਗਲਾਦੇਸ਼ ਦੀਆਂ, ਬਟ ਸਾਨੂੰ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਸਮਝਣਾ ਚਾਹੀਦਾ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਪਏ ਜਿੱਥੇ ਇੱਕ ਸੌ ਚਾਲੀ ਕਰੋੜ ਦਾ ਮੁਲਕ ਹੈ। ਬਾਹਰ ਦੀ ਕੰਪਨੀਆਂ ਸਾਡੇ ਵਿੱਚ ਆ ਕੇ ਯੂਨਿਟ ਲਾ ਰਹੀਆਂ ਨੇ, ਸਾਡੀ ਮੰਡੀ ਨੂੰ ਕੈਚ ਕਰਨਾ ਚਾਹੁੰਦੀਆਂ, then why we disturb? ਅਸੀਂ ਆਪਣੀ ਐਨਰਜੀ ਕੰਮ ਕਰਨ ਤੇ ਲਾਈਏ, ਵਧੀਆ ਪ੍ਰੋਡਕਟ ਬਣਾਈਏ, ਉਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਪ੍ਰੋਡਕਟ ਬਣਾਵਾਂਗੇ, ਕਿਉਂ ਆਪਾਂ ਮਾਲ ਨਹੀਂ ਵੇਚ ਪਾਵਾਂਗੇ? ਮੈਂ ਆਪਣੇ ਸਾਰੇ ਦੁਕਾਨਦਾਰ ਭਰਾਵਾਂ ਨੂੰ, ਸਾਰੇ ਮੈਨੂਫੈਕਚਰ ਭਰਾਵਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਭਰਾਵੋ, ਦਿਲ ਨਾ ਛੋਟਾ ਕਰੋ, ਆਪਣੇ ਪ੍ਰੋਡਕਟ ਨੂੰ, ਆਪਣੇ ਪ੍ਰੋਡਕਟ ਦੇ ਵਿੱਚ ਇੰਨੀ ਜਾਨ ਪਾਈਏ। ਕਹਿੰਦੇ ਨਾ ਕਿ ਜਿੱਥੇ ਵੀ ਗੁੜ ਹੁੰਦਾ ਹੈ ਤੇ ਮੱਖੀ ਆਪਣੇ ਆਪ ਆਉਂਦੀ ਹੈ। ਆਪਾਂ ਆਪਣੇ ਪ੍ਰੋਡਕਟ ਦੇ ਵਿੱਚ ਜਾਨ ਪਾਈਏ, ਆਪਣੀ ਆਈਟਮ 'ਚ ਜਾਨ ਉਹ ਵੀ ਰੇਟ ਸਹੀ ਹੋਊਗਾ, ਆਪਾਂ ਲੇਬਰ ਦੇ ਨਾਲ ਵੀ ਸਹੀ ਤਰੀਕੇ ਨਾਲ ਡੀਲ ਕਰਾਂਗੇ ਤਾਂ ਆਪਣੇ ਆਪ ਮਾਹੌਲ ਵਧੀਆ ਬਿਜ਼ਨਸ ਦਾ ਬਣੂਗਾ।
ਸਰ, ਲੱਗਦਾ ਐਗਜ਼ੀਬਿਸ਼ਨ ਸੈਂਟਰਾਂ ਦੀ ਲੋੜ ਹੈਗੀ ਲੁਧਿਆਣੇ ਦੇ ਵਿੱਚ?
ਦੇਖੋ, ਇਹ ਤਾਂ ਭਾਜੀ ਤੁਸੀਂ ਸਾਡੇ ਦਿਲ ਦੀ ਇੱਕ ਕਹਿੰਦੇ ਨਾ ਦੁੱਖ ਦੀ ਰਗ ਤੇ ਹੱਥ ਰੱਖਤਾ। ਇਹ ਪਿਛਲੇ ਛੇ ਸਾਲ ਤੋਂ ਸਾਡੇ ਚੇਅਰਮੈਨ ਤਰੁਣ ਜੈਨ ਬਾਬਾ ਜੀ ਦੀ ਲੜਾਈ ਲੜ ਰਹੇ ਨੇ ਕਿ ਪੰਜਾਬ ਦੇ ਵਿੱਚ, ਖਾਸ ਕਰ ਲੁਧਿਆਣੇ ਦੇ ਵਿੱਚ ਸਾਨੂੰ ਇੱਕ ਸ਼ਹਿਰ ਦੇ ਨੇੜੇ ਇੱਕ ਐਗਜ਼ੀਬਿਸ਼ਨ ਸੈਂਟਰ ਚਾਹੀਦਾ ਹੈ, ਜਿਹੜੀ ਅਸੀਂ ਸਾਡੇ ਹੁਣ ਮਾਨਯੋਗ ਮੰਤਰੀ ਜੀ ਬਣੇ ਨੇ ਬਿੱਟੂ ਜੀ, ਉਹਨਾਂ ਅੱਗੇ ਵੀ ਬੇਨਤੀ ਕਰਾਂਗਾ। ਸਾਡੇ ਬਾਬਾ ਜੀ ਯਤਨ ਕਰ ਰਹੇ ਨੇ ਕਿ ਕੋਈ ਅੱਛਾ ਅਸੀਂ ਮੰਤਰੀ ਬੁਲਾ ਕੇ ਲੈ ਕੇ ਆਈਏ ਤਾਂ ਜੋ ਜਿਹੜੀ ਸਾਡੀਆਂ ਆਹ ਛੋਟੀ ਛੋਟੀ ਦਿੱਕਤਾਂ ਨੇ, ਇਹ ਤਾਂ ਛੋਟੀ ਜਿਹੀ ਨਹੀਂ, ਸਰਕਾਰ ਲਈ ਕੋਈ ਵੱਡੀ ਚੀਜ਼ ਨਹੀਂ ਹੈ। ਅਸੀਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਸਾਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ। ਹੋਟਲਾਂ ਦੇ ਵਿੱਚ ਠੀਕ ਹੈ, ਅਸੀਂ ਆਪਣਾ ਅਫੋਰਡ ਕਰ ਲੈਂਦੇ ਕਰ ਲੈਂਦੇ ਲੇਕਿਨ ਇੱਕ ਬਿਜ਼ਨਸ ਦਾ ਦਾਇਰਾ ਤਾਂ ਇੱਕ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਕਸਟਮਰ ਆਉਂਦਾ, ਉਹਦਾ ਇੱਕ ਇੰਪੈਕਟ ਬਹੁਤ ਅੱਛਾ ਬਣਦਾ ਹੈ।
ਕਰੋਨਾ ਤੋਂ ਬਾਅਦ ਲੱਗਦਾ ਕਿ ਹੌਜ਼ਰੀ ਇੰਡਸਟਰੀ ਨੂੰ ਵੱਡਾ ਜਿਹੜਾ ਘਾਟਾ ਪਿਆ ਸੀ, ਹੁਣ ਇਹਨੂੰ ਬੂਮ ਕਰਨ ਵਾਸਤੇ ਇੱਕ ਵੱਡਾ ਮੌਕਾ ਵਾ, ਵਧੀਆ ਜਿਹੜੀ ਹੈ ਪਲੇਟਫਾਰਮ ਮਿਲ ਸਕਦਾ।
ਮੇਰੇ ਭਾਈ ਸਾਹਿਬ ਦੀ ਗੱਲ ਨਾਲ ਬਿਲਕੁਲ ਐਗਰੀ ਕਰਦਾ ਭਾਜੀ। ਇਸ ਐਗਜ਼ੀਬਿਸ਼ਨਾਂ ਦਾ ਮੰਤਵ ਹੀ ਇਹੀ ਆ, ਆਪਾਂ ਇੱਕ ਘਰ 'ਚ ਬੈਠੇ ਆ, ਆਪਾਂ ਇੱਕ ਮਾਹੌਲ ਨੂੰ ਬੂਸਟ ਕਰਾਂਗੇ। ਅੱਜ ਤਿੰਨ ਲੱਗ ਰਹੀਆਂ ਸੇਮ ਡੇਟ ਤੇ, ਕਿਉਂ ਲੱਗ ਰਹੀਆਂ? ਸਭ 'ਚ ਜੋਸ਼ ਆ। ਸਾਨੂੰ ਰੋਜ਼ ਸਾਡੇ ਪੁਨੀਤ ਜੀ ਨੂੰ ਰੋਜ਼ ਰਿਫਿਊਜ਼ਲ ਆ ਰਹੀ ਹੈ, ਅਸੀਂ ਕਰ ਰਹੇ ਹਾਂ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ। ਕਿਉਂ? ਅਗਲਾ ਕਹਿੰਦਾ ਯਾਰ ਕੁਛ ਨਾ, ਅਸੀਂ ਕੰਮ ਕਰਦੇ ਪਏ ਹਾਂ, ਇੱਕ ਬ੍ਰਾਂਡ ਪ੍ਰਮੋਸ਼ਨ ਤਾਂ ਹੈ ਨਾ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਖੋ, ਮੈਂ ਤੁਹਾਨੂੰ ਫਿਰ ਉਸੇ ਗੱਲ ਤੇ ਆਵਾਂਗਾ, ਆਪਣੇ ਕੰਮ ਤੇ ਆਪਾਂ ਧਿਆਨ ਦਈਏ, ਆਪਾਂ ਨੈਗੇਟਿਵਿਟੀ ਵੱਲ ਜਾਈਏ, ਕੰਮ ਦੀ ਕੋਈ ਕਮੀ ਨਹੀਂ। ਇੱਕ ਸੌ
ਸਰ, ਕੋਈ ਐਂਟਰੀ ਫੀਸ ਵੀ ਰੱਖੀ ਗਈ ਹੈ ਤੁਹਾਡੇ ਕੋਲ ਨਾਲ ਉੱਥੇ ਐਗਜ਼ੀਬਿਸ਼ਨ ਦੇ ਵਿੱਚ?
ਸਰ ਇਸ ਤਰ੍ਹਾਂ ਵਾ ਜੀ, ਇਸ ਹੋਟ ਇਹ ਚੀਜ਼ਾਂ ਫਾਈਨਾਂਸ ਦੀਆਂ ਮੈਂ ਡਿਸਕਸ ਨਹੀਂ ਕਰ ਸਕਦਾ, ਲੇਕਿਨ ਇਹ ਚੀਜ਼ਾਂ ਹੁੰਦੀਆਂ, ਖਰਚੇ ਹੁੰਦੇ ਆ, ਐਂਟਰੀ ਫੀਸ ਨੋਮੀਨਲ ਹੀ ਹੁੰਦੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਇਹੀ ਚੀਜ਼ ਮੈਂ ਭਾਜੀ ਦੀ ਗੱਲ ਤੇ ਆ ਰਿਹਾ, ਐਗਜ਼ੀਬਿਸ਼ਨਾਂ ਜੇ ਐਂਟਰੀ ਫੀਸਾਂ ਨਹੀਂ ਰੱਖਦੇ, ਖਰਚੇ ਆ ਭਾਜੀ ਐਡਵਰਟਾਈਜ਼ਮੈਂਟ ਦੇ ਹਰ ਚੀਜ਼ ਦੇ। ਐਗਜ਼ੀਬਿਸ਼ਨ ਸੈਂਟਰ ਹੋਏਗਾ, ਬੰਦਾ ਆਪਣੀ ਸੁਵਿਧਾ ਦੇ ਅਨੁਸਾਰ।
ਸਰ, ਕਿਹਨੂੰ ਕੰਟੈਕਟ ਕੀਤਾ ਜਾਵੇ ਤੁਹਾਨੂੰ ਜੇ ਇਸ ਚੀਜ਼ ਨਾਲ ਜੁੜਨਾ ਹੋਵੇ?
ਸਰ ਦੇਖੋ, ਸਾਡੀ ਟੀਮ ਦੇ ਵਿੱਚ ਸਾਡੇ ਪੁਨੀਤ ਅਰੋੜਾ ਜੀ ਫਾਈਨਾਂਸ ਸੈਕਟਰੀ ਨੇ, ਜਿਹੜਾ ਸਾਰਾ ਫਾਈਨਾਂਸ ਸੰਭਾਲਦੇ ਨੇ। ਸਾਡਾ ਇੱਕ ਸਿਸਟਮ ਆ, ਆਹ ਬੰਦੇ ਨੇ ਐਡਵਰਟਾਈਜ਼ਮੈਂਟ ਦੇਖਣੀ ਹੈ ਤਾਂ ਉਹਨੇ ਉਹੀ ਚੀਜ਼ ਦੇਖਣੀ ਹੈ। ਬਾਕੀ ਰਲ ਮਿਲ ਕੇ ਪਰਿਵਾਰ ਆ ਤੇ ਇਹ ਤੁਹਾਡੇ ਸਾਰਿਆਂ ਸਾਥ ਨਾਲ ਅਸੀਂ ਕੋਸ਼ਿਸ਼ ਕਰਾਂਗੇ ਐਫ ਜੀ ਐਮ ਏ ਇਸ ਨੂੰ ਅਸੀਂ ਵਧੀਆ ਪਲੇਟਫਾਰਮ ਬਣਾ ਸਕੇ।
ਸਾਢੇ ਛੇ ਸੌ ਕਰੋੜ ਦਾ ਜਿਹੜਾ ਘਪਲਾ ਹੋਇਆ, ਉਸ ਨੂੰ ਲੈ ਕੇ ਸੀਬੀਆਈ ਦੀ ਜਾਂਚ ਕੀਤੀ ਜਾਵੇ। ਅੱਜ ਵਿਧਾਨ ਸਭਾ ਕਮੇਟੀ ਵੱਲੋਂ ਵੀ ਇਸ ਗੱਲ ਦੀ ਜਿਹੜੀ ਪੈਰਵੀ ਕੀਤੀ ਗਈ, ਕਿਹਾ ਜਾ ਰਿਹਾ ਕਿ ਜਲਦੀ ਇਸ ਦੀ ਜਿਹੜੀ ਹੈ ਜਾਂਚ ਕਰਵਾਈ ਜਾਵੇਗੀ। ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਨੂੰ ਵੀ ਹੁਣੇ ਆਪ ਜੀ ਤੋਂ ਹੀ ਮੈਨੂੰ ਪਤਾ ਚੱਲਿਆ ਬਈ ਲੋਕਲ ਬਾਡੀ ਵਿਧਾਨ ਸਭਾ ਕਮੇਟੀ ਦੀ ਅ, ਇੱਕ ਕਮੇਟੀ ਬਣੀ ਹੈ, ਲੋਕਲ ਬਾਡੀ ਦੀ ਵਿਧਾਨ ਸਭਾ ਕਮੇਟੀ ਬਣੀ ਹੈ, ਜਿਸ ਦੇ ਚੇਅਰਮੈਨ ਮਾਨਯੋਗ ਸਾਡੇ ਐਮਐਲਏ ਸਾਹਿਬ ਸ਼੍ਰੀ ਗੁਰਪ੍ਰੀਤ ਗੋਗੀ ਜੀ ਬਣੇ ਨੇ। ਤੇ ਅੱਜ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ, ਰਿਮਾਰਕੇਬਲ ਅੱਜ ਉਹਨਾਂ ਨੇ ਡਿਸੀਜਨ ਲਿਆ ਹੈਗਾ ਇਸ ਕਮੇਟੀ ਨੇ ਬਈ ਜੋ ਸਾਢੇ ਛੇ ਸੌ ਪੰਜਾਹ ਕਰੋੜ ਰੁਪਏ ਦਾ ਇੱਕ ਸਰੇਆਮ ਘਪਲਾ ਹੋਇਆ ਬੁੱਢੇ ਨਾਲੇ ਦੇ ਨਾਂ ਦਾ, ਜਿਸ ਦੇ ਨਾਲ ਪੰਜਾਬ ਦੇ ਪੂਰੇ ਪੰਜਾਬੀਆਂ ਦਾ ਸਵਾਸਥ ਜੁੜਿਆ ਦਾ ਸੀਗਾ ਜਾਂ ਜੁੜਿਆ ਦਾ ਹੈਗਾ। ਅੱਜ ਉਸ ਦੀ ਮਾਨਯੋਗ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ ਨੇ, ਜੋ ਕਿ ਲੋਕਲ ਬਾਡੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਨੇ ਉਸ ਦੀ ਸਿਵਲ ਸੀਬੀਆਈ ਔਰ ਵਿਜੀਲੈਂਸ ਜਾਂਚ ਦੀ ਮੰਗ ਕੀਤੀ ਹੈ ਔਰ ਕਮੇਟੀ 'ਚ ਮੈਂ ਸੁਣਿਆ ਵੀ ਉਹ ਉਸ ਨੂੰ ਉਸ ਪ੍ਰਕਿਰਿਆ ਦੇ ਵਿੱਚ ਪਾ ਦਿੱਤਾ ਹੈਗਾ। ਤੇ ਬਹੁਤ ਜ਼ਿਆਦਾ ਮੈਂ ਅੱਜ ਖੁਸ਼ ਹਾਂ ਔਰ ਮੈਂ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਖਾਸ ਕਰ ਗੁਰਪ੍ਰੀਤ ਗੋਗੀ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਦੇ ਨਾਲ ਉਹਨਾਂ ਨੂੰ ਇੱਕ ਵਿਨਮਰ ਨਿਵੇਦਨ ਵੀ ਆਹ ਕਰਦਾ ਵੀ ਆਹ ਸਿਰਫ ਕਾਗਜ਼ ਕਾਗਜ਼ਾਂ ਤਿੱਕਣ ਜਾਂ ਵਿਧਾਨ ਸਭਾ ਕਮੇਟੀ ਨੇ ਇਹਨੂੰ ਅੱਜ ਉਹਦੇ ਵਿੱਚ ਆਹ ਇੱਕ ਮਿੰਟਸ ਆਫ ਮੀਟਿੰਗ 'ਚ ਪਾ ਤਾ, ਸਿਰਫ ਉੱਥੇ ਤੱਕ ਨਾ ਰਹਿ ਜਾਏ ਬਈ ਐਮਐਲਏ ਸਾਹਿਬ ਔਰ ਜੋ ਵੀ ਉੱਥੇ ਹੋਰ ਐਮਐਲਏ ਸਾਹਿਬ ਪੂਰੀ ਕਮੇਟੀ ਆਈ ਸੀ, ਉਹ ਸੀਐਮ ਸਾਹਿਬ ਉਹਨੂੰ ਸਾਈਨ ਕਰਕੇ ਜਾਂ ਜੋ ਵੀ ਇਹਦਾ ਪ੍ਰੋਸੈਸ ਹੈਗਾ ਵੀ ਕੈਬਨਿਟ ਤੋਂ ਅਪਰੂਵ ਕਰਾਉਣਾ ਜਾਂ ਕਿੱਥੋਂ ਅਪਰੂਵ ਕਰਾਉਣਾ, ਉਹਨੂੰ ਅਪਰੂਵ ਕਰਾ ਕੇ ਸੀਬੀਆਈ ਦੀ ਇਨਕੁਆਇਰੀ ਕੰਡਕਟ ਹੋਵੇ। ਆਹ ਨਹੀਂ ਹੈ ਵੀ ਸਿਰਫ ਅਨਾਉਂਸ ਕਰ ਦਿੱਤਾ ਵੀ ਕਾਗਜ਼ਾਂ ਵਿੱਚ ਰਹਿ ਜਾਏ, ਕਿਉਂਕਿ ਇਹਦਾ ਸਿਲਸਿਲਾ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋਇਆ ਸੀਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਆਹ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਬਣਾਉਣ ਦਾ ਆਦੇਸ਼ ਦਿੱਤਾ। ਆਹ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਦੇ ਮਾਰਫਤ ਉਹ ਸਾਢੇ ਛੇ ਸੌ ਕਰੋੜ ਦੀ ਲੁੱਟ ਦਾ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਸ਼ੜਯੰਤਰ ਰਚਿਆ। ਉਸ ਸ਼ੜਯੰਤਰ ਨੂੰ ਹੁਣ ਐਪਲੀਕੇਬਲ ਤਾਂ ਅਫਸਰਾਂ ਨੇ ਕਰਨਾ। ਸਭ ਤੋਂ ਪਹਿਲੇ ਉਹਦੇ ਵਿੱਚ ਪੀਐਮਆਈਡੀਸੀ ਦੇ ਸੀਈਓ ਸੀਗੇ ਉਸ ਸਮੇਂ ਅਜੋਏ ਕੁਮਾਰ ਸ਼ਰਮਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਹ ਡੀਪੀਆਰ ਤਿਆਰ ਹੋਈ ਔਰ ਆਹ ਡੀਪੀਆਰ ਤਿਆਰ ਕੀਤੀ Punjab water and sewerage board ਨੇ। Punjab water and sewerage board ਨੇ ਕੋਈ ਸਹਾਇਕ ਕੰਪਨੀ, ਇੱਕ ਕੰਸਲਟੈਂਟ ਨੂੰ ਹਾਇਰ ਕੀਤਾ ਆ ਡੀਪੀਆਰ ਤਿਆਰ ਕਰਨ ਦੇ ਵਾਸਤੇ। ਉਸ ਕੰਪਨੀ ਨੇ ਨਾ ਪਾਣੀ ਨੂੰ ਨਾਪਿਆ, ਆਨਨ ਫਾਨਨ ਦੇ ਵਿੱਚ ਆ ਡੀਪੀਆਰ ਤਿਆਰ ਹੋਈ ਸਾਢੇ ਛੇ ਸੌ ਕਰੋੜ ਰੁਪਏ ਦੀ। ਔਰ ਦੇਖੋ ਇਹਨੂੰ ਵੈਟ ਕਿਹਨੇ ਕੀਤਾ? ਵੈਟ ਦਾ ਮਤਲਬ ਹੁੰਦਾ ਇਹਦਾ ਨਿਰੀਖਣ ਕਿਹਨੇ ਕੀਤਾ? ਜਦੋਂ ਡੀਪੀਆਰ ਬਣਦੀ ਹੈ ਉਹਦੀ ਸਹਾਈ ਏਜੰਸੀਆਂ ਕਿਹੜੀਆਂ ਕਿਹੜੀਆਂ? Municipal corporation, Punjab pollution control board, ਆਹ ਸਾਰੀਆਂ ਡਿਪਾਰਟਮੈਂਟ। ਮੈਂ ਕਹਿੰਦਾ ਆਹ ਚੋਰਾਂ ਦਾ, ਡਾਕੂਆਂ ਦਾ ਮਾਫੀਆ ਆ ਇਕੱਠਾ ਹੋ ਗਿਆ ਸੀਗਾ ਆ ਸਾਢੇ ਛੇ ਸੌ ਕਰੋੜ ਨੂੰ ਵੀ ਕਿਵੇਂ ਖਾਣਾ। ਆਨਨ ਫਾਨਨ ਦੇ ਵਿੱਚ ਇਹਨਾਂ ਨੇ ਡੀਪੀਆਰ ਤਿਆਰ ਕੀਤੀ। ਔਰ ਦੇਖੋ ਮਜ਼ੇ ਦੀ ਗੱਲ, ਦੋ ਹਜ਼ਾਰ ਵੀਹ ਦੇ ਵਿੱਚ ਸਾਰਾ ਸੰਸਾਰ ਬੰਦ, ਕਰੋਨਾ ਆ ਗਿਆ ਸੀਗਾ। ਯਾਦ ਹੋਏਗਾ, ਤੇਈ ਮਾਰਚ ਦੋ ਹਜ਼ਾਰ ਵੀਹ ਨੂੰ ਲੋਕਡਾਊਨ ਹੋ ਗਿਆ ਸੀ, ਸਾਰਾ ਸੰਸਾਰ ਬੰਦ ਹੋ ਗਿਆ ਸੀਗਾ। ਉਸ ਲੋਕਡਾਊਨ ਦੇ ਦੌਰਾਨ ਇਹਨਾਂ ਨੇ ਆਹ ਟੈਂਡਰ ਪਾਸ ਕਰਕੇ ਇੱਕ ਬੰਬੇ ਦੀ ਕੰਪਨੀ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਇਹਦਾ ਟੈਂਡਰ ਦੇਤਾ। ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਵੀ ਐਡਾ ਕੀ ਤੂਫਾਨ ਆ ਗਿਆ ਸੀਗਾ। ਔਰ ਇਹਨਾਂ ਦੇ ਹੀ ਮਹਿਕਮਿਆਂ ਨੇ ਰਿਪੋਰਟਾਂ ਦਿੱਤੀਆਂ ਵੀ ਆਹ ਪਾਣੀ ਜ਼ਿਆਦਾ ਹੈ। ਇਹਨਾਂ ਦੇ ਹੀ ਪੰਜਾਬ ਸਰਕਾਰ ਦੇ ਮਹਿਕਮੇ ਇਰੀਗੇਸ਼ਨ ਡਿਪਾਰਟਮੈਂਟ ਦੀ ਰਿਪੋਰਟ ਦੀ ਕਾਪੀ ਮੇਰੇ ਕੋਲ ਪਈ ਹੈਗੀ ਹੈ, ਜੋ ਇਹਨਾਂ ਨੇ ਲੁਕਾਈ ਹੋਈ ਸੀ, ਪਰੰਤੂ ਮੈਂ ਕਿਸੇ ਚੈਨਲ ਤੋਂ ਕਢਾ ਲਈ। ਉਹ ਉਹਨਾਂ ਨੇ ਦੋ ਹਜ਼ਾਰ ਇੱਕੀ ਵਿੱਚ ਰਿਪੋਰਟ ਦਿੱਤੀ ਬਈ ਆਹ ਪਾਣੀ ਨਾਪਿਆ ਨਹੀਂ ਗਿਆ ਪ੍ਰੋਪਰਲੀ, ਔਰ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ ਅੰਟਿਲ ਐਂਡ ਅਨਲੈਸ ਇਸ ਬੁੱਢੇ ਨਾਲੇ ਵਿੱਚ ਕਿੰਨਾ ਫਲੋ ਆਫ ਵਾਟਰ ਜਾ ਰਿਹਾ ਹੈ ਉਹਨੂੰ ਪ੍ਰੋਪਰਲੀ ਨਾਪਿਆ ਨਹੀਂ ਜਾਊਗਾ, ਤੇ ਉਸ ਤੋਂ ਬਾਅਦ ਹੀ ਆਹ ਮੁਕਰਰ ਕੀਤਾ ਜਾ ਸਕਦਾ ਵੀ ਕਿੰਨੇ ਐਮਐਲਡੀ ਦੇ ਐਸਟੀਪੀ ਪਲਾਂਟਸ ਦੀ ਰਿਕੁਆਇਰਮੈਂਟ ਹੈ। ਹੁਣ ਮੈਂ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਦੋ ਹਜ਼ਾਰ ਵੀਹ ਤੱਕਨ Punjab water and sewerage board ਨੇ ਲੁਧਿਆਣਾ ਸ਼ਹਿਰ ਦੇ ਵਿੱਚ ਤਿੰਨ ਐਸਟੀਪੀ ਪਲਾਂਟ ਇੰਸਟਾਲ ਕੀਤੇ। ਇੱਕ ਅੜਤਾਲੀ ਐਮਐਲਡੀ ਦਾ ਜਮਾਲਪੁਰ, ਦੂਸਰਾ ਭੱਟੀਆਂ ਇੱਕ ਸੌ ਇਕਾਹਠ ਐਮਐਲਡੀ ਦਾ, ਤੀਸਰਾ ਬੱਲੋਂ ਕੇ ਦੋ ਸੌ ਸਤਵੰਜਾ ਐਮਐਲਡੀ ਦਾ। ਇਹਨਾਂ ਨੇ ਤਿੰਨ ਐਸਟੀਪੀ ਪਲਾਂਟ ਬਣਾਏ ਹੋਏ ਸੀਗੇ ਦੋ ਹਜ਼ਾਰ ਵੀਹ ਤੱਕ। ਉਸ ਤੋਂ ਬਾਅਦ ਜਦੋਂ ਆ ਨਵੀਂ ਡੀਪੀਆਰ ਆਈ, ਇਹਦੇ ਵਿੱਚ ਅੜਤਾਲੀ ਐਮਐਲਡੀ ਦਾ ਐਸਟੀਪੀ ਪਲਾਂਟ ਜਿਹੜਾ ਜਮਾਲਪੁਰ ਵਾਲਾ ਕਹਿੰਦੇ ਜੀ ਇਹ ਡਿਫੰਕਟ ਹੋ ਗਿਆ, ਆਹ ਹੁਣ ਚੱਲਣ ਦੇ ਯੋਗ ਨਹੀਂ ਹੈ, ਉਹਨੂੰ ਖਤਮ ਕਰਕੇ ਉੱਥੇ ਦੋ ਸੌ ਪੱਚੀ ਐਮਐਲਡੀ ਦਾ ਪਲਾਂਟ ਨਵਾਂ ਡਿਜ਼ਾਈਨ ਕੀਤਾ ਗਿਆ। ਔਰ ਐਡੀਸ਼ਨਲ ਬੱਲੋਂ ਕੇ ਜਿੱਥੇ ਦੋ ਸੌ ਸਤਵੰਜਾ ਐਮਐਲਡੀ ਦਾ ਪਲਾਂਟ ਐਸਟੀਪੀ ਪਹਿਲੇ ਲੱਗੇ ਹੋਏ ਸੀ, ਉੱਥੇ ਸੱਠ ਐਮਐਲਡੀ ਕਪੈਸਿਟੀ ਹੋਰ ਵਧਾਈ ਗਈ। ਦੋ ਸੌ ਪੱਚੀ ਐਮਐਲਡੀ ਇੱਕ ਨਵਾਂ ਜਮਾਲਪੁਰ, ਸੱਠ ਐਮਐਲਡੀ ਬੱਲੋਂ ਕੇ, ਆਹ ਦੋ ਸੌ ਪੱਚੀ ਜਮਾ ਸੱਠ ਕਰ ਲਓ ਤੇ ਆਹ ਉੱਨੀ ਕਪੈਸਿਟੀ ਪਲਾਂਟਾਂ ਵਾਸਤੇ ਸਾਢੇ ਛੇ ਸੌ ਕਰੋੜ ਰੁਪਏ ਦੀ ਡੀਪੀਆਰ ਤਿਆਰ ਕਰ ਦਿੱਤੀ ਗਈ। ਫਿਰ ਸ਼ਿੰਗਾਰ ਸਿਨੇਮੇ ਦੇ ਨਾਲੋਂ ਦੀ ਜਿਹੜਾ ਸਾਰਾ ਗੁਰਦੁਆਰਾ ਦੁੱਖ ਨਿਵਾਰਨ ਤੋਂ ਨਾਲ ਟਰਾਂਸਪੋਰਟ ਨਗਰ, ਸੀਐਮਸੀ, ਜਨਕਪੁਰੀ, ਉਹ ਸਾਰਾ ਪਾਣੀ ਜਿਹੜਾ ਸ਼ਿੰਗਾਰ ਸਿਨੇਮੇ ਦੇ ਨਾਲ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਨਾਲ ਆ ਕੇ ਜਿਹੜਾ ਨਾਲਾ ਵਗਦਾ, ਉਹ ਨਾਲੇ ਨੂੰ ਆਉ ਪੁੱਠੀ ਗ੍ਰੈਵਿਟੀ ਨਾਲ ਪਾਣੀ ਦੀ ਪਾਈਪਾਂ ਉਧਰ ਲੈ ਗਏ। ਤੁਸੀਂ ਲੁੱਟ ਦੇਖੋ ਅਫਸਰਾਂ ਦੇ ਡਿਜ਼ਾਈਨ ਕਿਵੇਂ ਕੀਤਾ। ਮੈਂ ਕਹਿੰਦਾ ਆਹ ਸਾਰਿਆਂ ਨੂੰ ਆਗਰੇ ਦੇ ਪਾਗਲਖਾਨੇ ਵਿੱਚ ਇਹਨਾਂ ਦਾ ਚੈੱਕ ਚੈੱਕਅਪ ਕਰਾਉਣਾ ਚਾਹੀਦਾ। ਪਾਣੀ ਦਾ ਲੈਵਲ, ਪਾਣੀ ਦੀ ਗ੍ਰੈਵਿਟੀ ਨਾਲੇ ਦੀ ਤਾਜਪੁਰ ਜੇਲ੍ਹ ਤੋਂ ਇੱਧਰ ਹੰਬੜਾਂ ਵਾਲੇ ਪਾਸੇ ਜਾਂਦੀ ਹੈ, ਤੇ ਇਹਨਾਂ ਨੇ ਪੁੱਠੀ ਗ੍ਰੈਵਿਟੀ ਵਿੱਚ ਇਹਨਾਂ ਨੇ ਪਾਈਪਾਂ ਪਾ ਦਿੱਤੀਆਂ, ਜਿਹੜਾ ਕਿ ਅੱਜ ਚੱਲ ਕੇ ਹੁਣ ਦੇਖ ਲਓ ਉਹ ਪਾਣੀ ਹੁੰਦਾ ਦਾ ਹੁੰਦਾ ਉੱਥੇ ਆ ਰਿਹਾ। ਉਹ ਪਾਣੀ ਦੀ ਪਾਈਪਾਂ ਪਤਾ ਨਹੀਂ ਪਾਈਆਂ, ਪਤਾ ਨਹੀਂ ਨਹੀਂ ਪਾਈਆਂ, ਪਰੰਤੂ ਅੱਜ ਸਾਢੇ ਛੇ ਸੌ ਕਰੋੜ ਰੁਪਏ ਖਰਚ ਹੋਣ ਤੋਂ ਬਾਅਦ ਵੀ ਸਵਾਲ ਆ ਹੈਗਾ, ਉਹ ਸ਼ਿੰਗਾਰ ਸਿੰਘ ਦੇ ਨਾਲੋਂ ਪਾਣੀ ਸਿੱਧਾ ਬੁੱਢੇ ਨਾਲੇ ਵਿੱਚ ਡਾਇਰੈਕਟ ਕਿਵੇਂ ਗਿਰ ਰਿਹਾ? ਉਸ ਤੋਂ ਬਾਅਦ ਅੱਗੇ ਆ ਜਾਓ,
ਸਾਢੇ ਛੇ ਸੌ ਕਰੋੜ ਰੁਪਏ ਖਰਚ ਹੋ ਚੁੱਕਿਆ ਜੀ,
ਸਾਢੇ ਛੇ ਸੌ ਕਰੋੜ ਰੁਪਏ ਖਰਚ ਹੋ ਚੁੱਕਿਆ ਜੀ, ਐਸਟੀਪੀ ਪਲਾਂਟ ਲੱਗ ਗਏ ਜੀ, ਪਾਈਪਾਂ ਪੈ ਗਈਆਂ ਜੀ।
ਤੇ ਲੱਗਦਾ ਕਿ
ਦਮੋਰੀਆ ਪੁਲ ਦੇ ਨਾਲ ਚੰਦਰ ਨਗਰ ਦੇ ਕੋਲ ਉਹਦੇ ਨਾਲੋਂ ਵੀ ਇਸੇ ਤਰ੍ਹਾਂ ਇੱਕ ਡਰੇਨ ਆ ਰਹੀ ਹੈ, ਉਹ ਵੀ ਵਿੱਚ ਪੈ ਰਹੀ ਹੈ।
ਨਹੀਂ ਲੱਗਦਾ ਇੱਕ ਵੱਡਾ ਘਪਲਾ ਹੋਇਆ?
ਘਪਲਾ ਉਹ ਮੈਂ ਤਾਂ ਚਾਰ ਸਾਲ ਦਾ ਕਹਿ ਰਿਹਾ, ਜਦੋਂ ਮੈਂ ਡੀਪੀਆਰ ਪੜ੍ਹੀ ਨਾ ਤੇ ਮੈਂ ਉਸ ਟਾਈਮ ਮੰਚ ਤੇ, ਅੱਜ ਵੀ ਤੁਸੀਂ ਤਰੀਕ ਯਾਦ ਕਰੋ।